ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਦੀ ਰਹਿਮਤ, ਕਿਰਪਾ, ਬਖਸ਼ਿਸ਼, ਮਾਇਆ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜਭਾਗੇ ਹਾਂ ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਬੈਠਣ ਦਾ ਅਵਸਰ ਸਮਾਂ ਪ੍ਰਾਪਤ ਹੋਇਆ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਉਤਮ ਹਰ ਕੀ ਕਥਾ ਸਰਵਣ ਕਰਨ ਦਾ। ਲੜੀਵਾਰ ਚੱਲ ਰਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਅਤੇ ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਧੰਨ ਧੰਨ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਚਰਨ ਛੋਹ ਅਸਥਾਨ ਤੇ ਸਮੂਹ ਪ੍ਰਬੰਧਕਾਂ ਸੰਗਤਾਂ ਦੇ ਵੱਲੋਂ ਇਹ ਉਦਮ ਕੀਤਾ ਗਿਆ ਹੈ। ਨੌਵੇਂ ਪਾਤਸ਼ਾਹ ਜੀ ਦੇ 57 ਸ਼ਲੋਕ ਉਹਨਾਂ ਦੀ ਜੋ ਵਿਚਾਰ ਚੱਲ ਰਹੀ ਹੈ, ਸਤਿਗੁਰਾਂ ਨੇ ਉਦਮ ਬਖਸ਼ਿਸ਼ ਕੀਤਾ ਹੈ, ਸੁਮੱਤ ਬਖਸ਼ਿਸ਼ ਕੀਤੀ ਹੈ, ਉਸ ਅਨੁਸਾਰ ਆਪਾਂ 33ਵੇਂ ਸ਼ਲੋਕ ਦੀ ਹੈ ਇੱਥੋਂ ਤੱਕ ਜਿਹੜੀ ਵਿਚਾਰ ਹੈ, ਜਿੰਨੀ ਕੁ ਮੱਤ ਬੁੱਧੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ,
33।
ਉਨੀ ਕੁ ਬੁੱਧੀ ਅਨੁਸਾਰ ਆਪਾਂ ਸਾਰੇ ਰਲ ਮਿਲ ਕੇ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਦੱਸੇ ਹੋਏ ਉਪਦੇਸ਼ਾਂ ਨੂੰ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਓ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ, ਫਤਿਹ ਦੀ ਪਾਈਏ ਸਾਂਝ। ਗੱਜ ਵੱਜ ਕੇ ਸਾਰੀ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
34ਵੇਂ ਸ਼ਲੋਕ ਦੀ ਜਿਹੜੀ ਵਿਚਾਰ ਹੈ ਉਹ ਆਪਾਂ ਸ਼ੁਰੂ ਕਰਨ ਲੱਗੇ ਹਾਂ। ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਕੀ ਉਪਦੇਸ਼ ਕਰਦੇ ਨੇ, ਆਓ ਧਿਆਨ ਨਾਲ ਸਰਵਣ ਕਰੀਏ ਜੀ। ਸਤਿਗੁਰ ਕਹਿੰਦੇ, ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ।
ਮਾਨ
ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੋ ਭਗਵਾਨ।
ਭਗਵਾਨ।
ਪਾਤਸ਼ਾਹ ਕਹਿੰਦੇ ਆਪਣੇ ਤੇ ਲਾ ਕੇ, ਮੈਂ ਲਿਖਿਆ ਨਾ, ਪਰ ਪਾਤਸ਼ਾਹ ਦੇ ਵਿੱਚ ਇਹ ਜਿਹੜੇ ਔਗਣ ਨੇ ਉਹਨਾਂ ਵਿੱਚ ਨਹੀਂ ਹਨ। ਆਪਣੇ ਤੇ ਲਾ ਕੇ ਭਾਵ ਉੱਤਮ ਪੁਰਖ ਦੇ ਵਿੱਚ ਕਹਿ ਲਓ, ਫਸਟ ਪਰਸਨ ਦੇ ਵਿੱਚ ਕਹਿ ਲਓ, ਸਾਨੂੰ ਸਮਝਾਉਂਦੇ ਨੇ ਆਪਣੇ ਤੇ ਲਾ ਕੇ।
ਕਹਿੰਦੇ ਮੈਂ ਬਹੁਤ ਯਤਨ ਕੀਤੇ ਨੇ। ਕਾਹਦੇ ਵਾਸਤੇ? ਆ ਜਿਹੜਾ ਮਨ ਦਾ ਹੰਕਾਰ ਆ, ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਕੋਸ਼ਿਸ਼ ਕਰਨ ਦੇ ਨਾਲ ਕਿਤੇ ਦੂਰ ਹੋ ਜਾਵੇ, ਖਤਮ ਹੋ ਜਾਵੇ, ਕਿਤੇ ਇਹ ਮਨ ਤੋਂ ਪਰੇ ਹੋ ਜਾਵੇ। ਇਹ ਵਚਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਉਹਨਾਂ ਦਾ ਜੀਵਨ ਪੜ੍ਹਿਓ, ਧਿਆਨ ਰੱਖਿਓ, ਉਹਨਾਂ ਵਿੱਚ ਨਹੀਂ ਹੰਕਾਰ, ਉਹਨਾਂ ਵਿੱਚ ਰੱਤੀ ਭਰ ਵੀ ਹੰਕਾਰ ਨਹੀਂ ਹੈ। ਮਨ ਦਾ ਮਾਣ ਹੈ ਨਾ, ਧਿਆਨ ਰੱਖੋ, ਹੰਕਾਰ ਵੀ ਮਨ ਨੂੰ ਹੀ ਹੈ, ਇਹ ਰੋਗ ਮਨ ਨੂੰ ਹੀ ਲੱਗਿਆ ਹੈ। ਹਉਮੈ ਰੋਗ ਮਾਨੁਖ ਕੋ ਦੀਨਾ, ਮਨੁੱਖ ਨੂੰ ਦਿੱਤਾ ਹੋਇਆ ਇਹ, ਇਹਦੇ ਪੱਲੇ ਪਾਇਆ ਹੋਇਆ, ਲਾਇਆ ਵੀ ਪ੍ਰਮਾਤਮਾ ਨੇ ਹੈ, ਧਿਆਨ ਰੱਖਿਓ। ਹੁਣ ਸਤਿਗੁਰ ਕਹਿੰਦੇ ਯਤਨ ਬਹੁਤ ਮੈਂ ਕਰ ਰਹਿਓ, ਮੈਂ ਬਹੁਤ ਯਤਨ ਕੀਤੇ, ਕੋਸ਼ਿਸ਼ਾਂ ਕੀਤੀਆਂ, ਬਥੇਰਾ ਉਦਮ ਕੀਤਾ, ਕਈ ਕਈ ਹੋਰ ਬਥੇਰੇ ਕੋਸ਼ਿਸ਼ ਕੀਤੇ ਨੇ ਵੀ ਕਿਸੇ ਨਾ ਕਿਸੇ ਲੋਟ ਹੈ ਜਿਹੜਾ ਇਹ ਤੋਂ ਖਹਿੜਾ ਛੁੱਟ ਜਾਵੇ। ਕਿਉਂ ਮਾੜਾ ਨਾ ਇਹ ਹਉਮੈ ਹੈ ਜਿਹੜਾ, ਮਾਣ ਹੈ ਹਨਾ, ਈਗੋ ਹੈ ਜਿਹੜੀ, ਇਹ ਮਾੜੀ ਹੈ ਭਾਈ। ਇਸੇ ਕਰਕੇ ਸਾਡਾ ਜਿਹੜਾ ਇਹ ਵੀ ਇੱਕ ਵਾਸਨਾ ਦਾ ਰੂਪ ਹੈ। ਜਿਸ ਤਰ੍ਹਾਂ ਆਪਾਂ ਕੱਲ੍ਹ ਪੜ੍ਹਿਆ ਸੀ ਨਾ, ਵਾਸਨਾ ਬੱਧਾ ਆਵੈ ਜਾਵੈ। ਜੇ ਹੰਕਾਰ ਅੰਦਰ ਰਹਿ ਗਿਆ, ਇਹ ਵਾਸਨਾ ਰਹਿ ਗਈ, ਤੇ ਉਹੀ ਜਿਹਾ ਜਨਮ। ਫਿਰ ਕਿਉਂ ਨਾ ਇਹਨੂੰ ਪਰੇ ਕੀਤਾ ਜਾਵੇ ਮਨ ਤੋਂ, ਮਨ ਤੋਂ। ਸਤਿਗੁਰ ਕਹਿੰਦੇ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਹੈ, ਇਹ ਮਨ ਹੈ ਜਿਹੜਾ ਮਨ ਦਾ ਮਾਣ ਹੈ ਨਾ, ਇਹ ਦੂਰ ਨਹੀਂ ਹੋਇਆ। ਇਹ ਕਿਉਂ ਨਹੀਂ ਹੋਇਆ? ਅੱਗੇ ਪੜੋ, ਸਤਿਗੁਰ ਕਹਿੰਦੇ ਦੁਰਮਤ ਸਿਉ ਨਾਨਕ ਫਦਿਓ। ਇਹ ਭੈੜੀ ਮੱਤ ਵਿੱਚ ਫਸ ਚੁੱਕਾ ਅਸਲ ਵਿੱਚ, ਦੁਰਮਤ। ਧਿਆਨ ਰੱਖਿਓ, ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਇੱਕ ਦੁਰਮਤ, ਗੁਰਮਤ, ਮੱਤ ਹੁੰਦੀ ਹੈ ਨਾ, ਮੱਤ ਤੋਂ ਬਾਅਦ ਅੱਗੇ ਅੱਖਰ ਲੱਗਦੇ ਨੇ। ਮੱਤ ਕਹਿ ਲਓ, ਅਕਲ ਕਹਿ ਲਓ, ਸਮਝ ਕਹਿ ਲਓ। ਆਪਾਂ ਕਹਿੰਦੇ ਆਹ ਬੰਦੇ ਜਿਹਨੂੰ ਕਿੰਨੀ ਕੁ ਅਕਲ ਆ, ਬਸ ਜਿੰਨੀ ਕੁ ਹੈਗੀ ਆ ਬਸ ਉਨੀ ਕੁ ਉਸੇ ਸਾਰੀ ਬਸ ਤੁਰਦਾ ਫਿਰਦਾ, ਜਿੰਨੀ ਕੁ ਅਕਲ ਆ ਉਨਾ ਕੁ ਕੰਮ ਕਰੀ ਜਾਂਦਾ। ਇਹਨੂੰ ਇੰਨੀ ਕੀ ਅਕਲ ਆ, ਇਹਨੂੰ ਇੰਨੀ ਕੁ ਸਮਝ ਆ, ਇਹਦੇ ਕੋਲ ਮੱਤ ਹੀ ਇਹੋ ਜਿਹੀ ਆ, ਇੰਨੀ ਕੁ ਮੱਤ ਹੈ, ਇਹਨੇ ਕਿਸੇ ਚੰਗੇ ਤੋਂ ਮੱਤ ਨਹੀਂ ਲੈਤੀ। ਐਂ ਕਹਿੰਦੇ ਨਾ, ਮੱਤ ਇਹਦੇ ਮੂਹਰੇ ਕੱਕੇ ਦੇ ਔਂਕੜ ਲਾ ਲਓ, ਕੁਮੱਤ, ਭੈੜੀ ਮੱਤ। ਇਹਦੇ ਸੱਸੇ ਦੇ ਔਂਕੜ ਲਾ ਲਓ, ਕੱਕੇ ਤੋਂ ਕੱਟ ਦਿਓ, ਸੁਮੱਤ, ਚੰਗੀ ਮੱਤ। ਕੱਕਾ ਵੀ ਕਈ ਵਾਰ ਜਦੋਂ ਕੱਕੇ ਦੇ ਔਂਕੜ ਲਾਉਣੇ ਨਾ, ਇਹ ਨੈਗੇਟਿਵ ਰੂਪ ਵਿੱਚ ਹੀ ਆਉਂਦਾ, ਜਿਵੇਂ ਕੁਬੁੱਧ, ਕੁਲੱਖਣੀ, ਕੁਨਾਰ, ਹਨਾ, ਇਸ ਤਰ੍ਹਾਂ ਆਉਂਦੇ ਨਾ ਕੱਕੇ ਦੇ ਔਂਕੜ। ਫਿਰ ਸੱਚੇ ਦੇ ਉੱਤੇ ਔਂਕੜ ਲਾ ਕੇ ਬਾਅਦ ਪੜ੍ਹੀਏ ਸੁਮੱਤ, ਹਨਾ।
ਸੱਸੇ ਦੇ ਨਾਲ ਇਹ ਪੋਜ਼ੀਟਿਵ ਬਣਦਾ। ਬਹੁਤ ਅੱਖਰਾਂ ਦੇ ਬਾਣੀ ਵਿੱਚ ਇਸ ਤਰ੍ਹਾਂ ਦੇ ਸ਼ਬਦ ਆਏ ਨੇ। ਸੋ ਸਾਡੇ ਕੋਲੇ ਕੀ ਹੈ? ਕਮੱਤ ਵੀ ਹੈ, ਸੁਮੱਤ ਵੀ ਹੈ, ਦੁਰਮਤ ਵੀ ਹੈ, ਮਨਮੱਤ ਵੀ ਹੈ, ਗੁਰਮੱਤ ਵੀ ਹੈ। ਹੁਣ ਇਹ ਪੰਜ ਚੀਜ਼ਾਂ ਨੇ। ਕੱਚੀ ਮੱਤ ਵੀ ਹੈ। ਹੋਰ ਦੱਸੋ, ਕੱਚੀ ਮੱਤ ਫੀਕਾ ਮੁਖ ਬੋਲੇ। ਜਿਹਦੇ ਕੱਚੀ ਮੱਤ ਭਾਵ ਕਹਿੰਦੇ ਹੌਲੀ ਜੀ ਮੱਤ ਹਨਾ, ਵੀ ਥੋੜੀ ਜੀ ਮੱਤ ਆ ਵਿਚਾਰੇ ਨੂੰ, ਉਹੀ ਜਿਹਾ ਬੋਲ ਦਿੰਦਾ ਬੰਦਾ। ਜਿਹੋ ਜਿਹੀ ਮੱਤ ਹੁੰਦੀ ਹੈ ਉਹੋ ਜਿਹੇ ਉਹਦੀ ਵਿਚਾਰ ਹੁੰਦੇ ਨੇ। ਹੁਣ ਕਮੱਤ ਭੈੜੀ ਮੱਤ, ਸੁਮੱਤ ਚੰਗੀ ਮੱਤ, ਭਾਵ ਗੁਰੂ ਵਾਲੀ ਮੱਤ ਜਿਹਨੂੰ ਗੁਰਮੱਤ ਕਹਿੰਦੇ ਆ, ਵੀ ਗੁਰੂ ਦੀ ਮੱਤ। ਮਨ ਮੱਤ ਹੁੰਦੀ ਹੈ ਮਨ ਦੇ ਪਿੱਛੇ ਲੱਗਣ ਵਾਲਾ ਮਨ ਮੱਤ, ਜਿਹਨੂੰ ਆਪਾਂ ਮਨਮੁਖ ਵੀ ਕਹਿ ਦਿੰਦੇ ਆ। ਕੱਚੀ ਮੱਤ ਆਪਾਂ ਪੜ੍ਹ ਲਈ। ਹੁਣ ਇੱਥੇ ਇਹ ਮਨ ਹੈ ਜਿਹੜਾ ਨਾ, ਇਹ ਦੁਰਮੱਤ ਵਿੱਚ ਫਸਿਆ ਹੋਇਆ, ਭੈੜੀ ਮੱਤ ਵਿੱਚ ਹੈ। ਇਹਨੂੰ ਭੈੜੀ ਮੱਤ ਮਿਲੀ ਵੀ ਹੈ ਕਿਸੇ ਪਾਸੋਂ ਨਾ, ਇਹਨੇ ਸੰਗਤੀ ਇਹੋ ਜਿਹੀ ਕੀਤੀ ਹੈ, ਉਹਨੂੰ ਮੱਤ ਹੀ ਉਹੋ ਜਿਹੀ ਮਿਲ ਗਈ, ਉਹਦੇ ਕਰਕੇ ਇਹਨੂੰ ਮਾਣ ਹੋਇਆ ਪਿਆ। ਉਸੇ ਕਰਕੇ ਮਨ ਦਾ ਜਿਹੜਾ ਹੰਕਾਰ ਇਹਦਾ ਜਾਂਦਾ ਕੋਈ ਨਹੀਂ। ਕਹਿੰਦੇ ਇਹਦੇ ਕਰਕੇ ਦੁਰਮਤ ਕਰਕੇ ਮੇਰਾ ਮਨ ਹੈ ਜਿਹੜਾ ਨਾ, ਇਹਨੂੰ ਹੰਕਾਰ ਦਾ ਰੋਗ ਲੱਗਿਆ ਪਿਆ ਹੈ। ਇਹਨੂੰ ਹਟਾਉਣ ਵਾਸਤੇ ਬਹੁਤ ਯਤਨ ਬਹੁਤ ਮੈਂ ਕਰ ਰਹੀ ਹਾਂ, ਮੈਂ ਕਰਦਾ ਪਿਆ, ਹਲੇ ਕਿਹੜਾ ਮੈਂ ਹਟ ਗਿਆ, ਹਜੇ ਵੀ ਕਰਦਾ ਪਿਆ, ਭਵਿੱਖ ਕਾਲ ਦੇ ਵਿੱਚ ਚੱਲਦਾ ਪਿਆ ਕੰਮ। ਕਿਉਂਕਿ ਜਿੰਨਾ ਚਿਰ ਇਹ ਮਨ ਤੋਂ ਦੂਰ ਨਹੀਂ ਹੁੰਦੀ ਇਹ ਹਉਮੈ, ਇਹ ਮਨ ਦਾ ਮਾਣ, ਤੇ ਉਹਨਾਂ ਚਿਰ ਖੇਡ ਬਣਨੀ ਕੋਈ ਨਹੀਂ, ਕਿਉਂਕਿ ਗੱਲ ਤਾਂ ਸਾਰੀ ਮਨ ਦੀ ਹੈ। ਮੰਮਾ ਮਨ ਸਿਉ ਕਾਜ ਹੈ, ਕੰਮ ਤਾਂ ਮਨ ਤੱਕ ਹੀ ਹੈ। ਅਸੀਂ ਇਸੇ ਨੂੰ ਤਾਂ ਬਸ ਕਰਨ ਵਾਸਤੇ ਆਏ ਹਾਂ, ਇਸੇ ਨੂੰ ਬਸ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ। ਭੋਗ ਜੂਨੀਆਂ ਦੇ ਵਿੱਚ ਬਸ ਆਉਣ ਵਾਲਾ ਥੋੜਾ ਹੈ। ਇਹ ਆਵੇਗਾ ਵੀ ਗੁਰੂ ਦੇ ਲੜ ਲੱਗ ਕੇ। ਹੋਰ ਦੱਸੋ, ਇਹ ਆਪਣੇ ਆਪ ਮਨ ਬਸ ਵਿੱਚ ਆਉਣ ਵਾਲਾ ਨਹੀਂ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਜੇ ਗੁਰੂ ਦੀ ਕਿਰਪਾ ਹੋਊਗੀ, ਧਿਆਨ ਰੱਖਿਓ, ਗੁਰੂ ਦੀ ਕਿਰਪਾ ਸ਼ਬਦ ਬਾਣੀ ਨਾਲ ਜੁੜਾਂਗੇ, ਸ਼ਬਦ ਦੀ ਵਿਚਾਰ ਨਾਲ ਜੁੜਾਂਗੇ, ਸ਼ਬਦ ਦੀ ਵਿਚਾਰ ਨਾਲ ਜੁੜਾਂਗੇ ਤਾਂ ਇਹਨੇ ਬਸ ਵਿੱਚ ਆਉਣਾ ਹੈ। ਦੇਖੋ ਹੁਣ ਆਪਾਂ ਪਹਿਲਾਂ ਵੀ ਇਸ ਸ਼ਬਦ ਦੀ ਜਿਹੜੀ ਹੈ ਵਿਆਖਿਆ ਕਰਕੇ ਹਟੇ ਹਾਂ, ਜਿਹੜੀ ਆਪਾਂ ਹੁਣ ਵੀ ਪੜ੍ਹਿਆ ਆਸਾ ਦੀ ਵਾਰ ਦੇ ਵਿੱਚ ਸ਼ਲੋਕ ਹੈ ਵੀ ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ, ਗੁਰੂ ਕਾ ਸ਼ਬਦ ਕਮਾਉਣਾ, ਭਾਵ ਗੁਰੂ ਦੇ ਲੜ ਲੱਗਣਾ।
ਮਾਹੇ ਕਮਾਹੇ।
ਜੇ ਗੁਰੂ ਦੀ ਮੰਨ ਲਵੇ ਕਿਤੇ, ਇਹ ਗੁਰੂ ਦੇ ਲੜ ਲੱਗ ਜਾਵੇ ਤਾਂ ਫਿਰ ਤਾਂ ਸੁਧਰ ਸਕਦਾ ਭਾਈ, ਫਿਰ ਤਾਂ ਇਹ ਹੰਕਾਰ ਆ ਜਿਹੜਾ ਇਹ ਦੂਰ ਹੋ ਸਕਦਾ ਹੈ। ਗੁਰੂ ਕੋਲੇ ਦਵਾਈ ਹੈਗੀ ਹੈ, ਹੋਰ ਕਿਸੇ ਕੋਲੇ ਨਹੀਂ ਹੈ।
ਗੁਰੂ ਕੋਲ ਦਵਾਈ ਕਾਹਦੀ ਆ? ਇਹਨੂੰ ਸਮਝਾਉਣ ਦੀ। ਇਹ ਸਮਝਾਉਂਦਾ ਹੈ, ਗੁਰੂ ਸਾਹਿਬ ਸਮਝਾਉਂਦੇ ਨੇ ਇਹਨੂੰ, ਪਹਿਲਾਂ ਤਾਂ ਪਿਆਰ ਨਾਲ ਸਮਝਾਉਂਦੇ ਨੇ ਕਿ ਮਨ ਪਿਆਰਿਆ ਤੂੰ ਸਦਾ ਸੱਚ ਤੂੰ ਸੱਚ ਨੂੰ ਸੰਭਾਲ ਕੇ ਰੱਖ, ਭਾਵ ਕਿ ਆਪਣੇ ਹਿਰਦੇ ਅੰਦਰ ਸੱਚ ਲੈ ਕੇ ਆ, ਸੰਭਾਲਣਾ ਨਾ ਆਹ ਹੁਣ ਬਾਣੀ ਆ ਕੀ ਆਪਾਂ ਵਿਚਾਰ ਕਰਦੇ ਸੱਚ ਹੀ ਆ ਨਾ, ਇਹਨੂੰ ਹਿਰਦੇ ਵਿੱਚ ਸੰਭਾਲੀਏ ਅਸੀਂ ਸਾਰੇ।
ਸੰਭਾਲੇ,
ਕੀ ਸਮਝਾਉਂਦੇ ਨੇ ਦੇਖੋ, ਹੇ ਮਨ ਪਿਆਰਿਆ ਤੂੰ ਸਦਾ ਸਦਾ ਨਾਲ ਹੀ, ਇਹ ਨਹੀਂ ਵੀ ਥੋੜ੍ਹੇ ਜਿਹੇ ਸਮੇਂ ਵਾਸਤੇ ਵੀ ਜਿੰਨਾ ਚਿਰ ਇੱਥੇ ਬੈਠੇ ਆ, ਨਹੀਂ ਨਹੀਂ, ਸਦਾ ਵਾਸਤੇ ਇਹਨੂੰ ਅੰਦਰ ਸੰਭਾਲ ਲੈ ਸੱਚ ਨੂੰ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰਾ ਆ ਨਿੜਕ ਨੱਭ ਦੀ, ਜਿਹਦੇ ਵਿੱਚ ਤੂੰ ਮੋਹ ਪਾਈ ਬੈਠਾ, ਜਿਹਦੇ ਵਿੱਚ ਤੂੰ ਫਸਿਆ ਹੋਇਆ ਨਾ, ਇਹ ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ, ਭਾਵੇਂ ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ ਬਹੁਤਾ ਚਿਰ।
ਨਾਲੇ।
ਇਹ ਤੈਨੂੰ ਭੁਲੇਖਾ ਹੈ ਵੀ ਇਹੀ ਮੇਰੇ ਸਾਥੀ ਨੇ ਅਸਲ, ਨਹੀਂ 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 ਨਹੀਂ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਫਿਰ ਜਿਨ੍ਹਾਂ ਨੇ ਤੇਰਾ ਸਦਾ ਵਾਸਤੇ ਧੁਰ ਤੱਕ ਸਾਥ ਹੀ ਨਹੀਂ ਨਿਭਾਉਣਾ, ਤੇ ਉਹਨਾਂ ਨਾਲ ਭਾਈ ਤੂੰ ਮਿੱਤਰਤਾ ਕਾਹਦੇ ਵਾਸਤੇ, ਉਹਨਾਂ ਨਾਲ ਦੋਸਤੀ ਕਾਹਦੇ ਵਾਸਤੇ, ਉਹਨਾਂ ਨਾਲ ਦੋਸਤੀ ਕਾਹਦੇ ਵਾਸਤੇ? ਸਤਿਗੁਰੂ ਦੀ ਦੋਸਤੀ ਕਾਹਦੇ ਵਾਸਤੇ ਹੈ? ਕਿਉਂਕਿ ਇਹ ਤਾਂ ਸਾਰਾ ਕੁਝ ਨਾਸਵਾਨ ਨੇ, ਕੂੜਿਆਂ ਨੇ। ਹੁਣ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਪੜ੍ਹਦੇ ਆ ਨਾ ਸਾਰਾ ਸ਼ਬਦ। ਇਹ ਤਾਂ ਨਾਸਵਾਨ ਹੈ ਜਿਹਦੇ ਵਿੱਚ ਤੂੰ ਚਿੱਤ ਲਾਈ ਬੈਠਾ ਹੈ। ਫਿਰ ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਫਿਰ ਕਿਹਦੇ ਨਾਲ, ਇਹਨਾਂ ਵਿੱਚੋਂ ਕਿਹਦੇ ਨਾਲ ਦੋਸਤੀ ਲਾਉਣਾ?
ਹਾਰ।
ਤੇ ਇਹਦਾ ਸਾਰੇ ਚੱਲਣ ਵਾਲੇ ਨੇ, ਤਾਂ ਇਹਦਾ ਛੱਡਣ ਵਾਲੇ ਨੇ, ਤਾਂ ਰਾਹ ਵਿੱਚ ਹੀ ਛੱਡ ਜਾਣਗੇ, ਇਹ ਤੈਨੂੰ ਤਾਂ ਜਿਉਂਦੇ ਨੂੰ ਛੱਡ ਜਾਣਗੇ, ਮਰਨ ਤੋਂ ਬਾਅਦ ਦੀਆਂ ਗੱਲਾਂ ਤਾਂ ਬਾਅਦ ਨੇ। ਪਰ ਜਿਹਦੇ ਨਾਲ ਮੈਂ ਤੈਨੂੰ ਕਹਿਣਾ ਦੋਸਤੀ ਪਾ, ਉਹਨੇ ਤੇਰੇ ਮਰੇ ਤੋਂ ਬਾਅਦ ਵੀ ਸਾਥ ਨਿਭਾਉਣਾ ਹੈ, ਮਰੇ ਤੋਂ ਬਾਅਦ ਵੀ। ਕਿਉਂਕਿ ਮਨ ਮਰਦਾ ਨਹੀਂ ਹੈ, ਧਿਆਨ ਰੱਖੋ, ਮਨ ਬੁੱਢਾ ਨਹੀਂ ਹੁੰਦਾ ਕਦੇ, ਧਿਆਨ ਰੱਖੋ। ਸੋ ਸਤਿਗੁਰ ਕਹਿੰਦੇ ਪਹਿਲਾਂ ਇਹ ਸਮਝਾਉਂਦੇ ਨੇ ਪਿਆਰ ਦੇ ਨਾਲ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰਾ ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ।
ਸੰਭਾਲੇ। ਨਾਲੇ,
ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋ ਐਸੇ ਕੰਮ ਨਾ ਕਰ ਬੈਠੀ ਕਿ ਸਾਰੀ ਉਮਰ ਪਛਤਾਉਣਾ ਪੈ ਜਾਵੇ।
ਤਾਈਐ।
ਸਮਝਾਉਂਦੇ ਪਏ ਨੇ ਨਾ, ਹਨਾ? ਜਿਤ ਅੰਤ ਪਛੋਤਾਈਐ ਸਤਿਗੁਰੂ ਕਾ ਉਪਦੇਸ਼ ਸੁਣ ਤੂੰ। ਇਹ ਹੈ ਦਾਰੂ, ਇਹ ਸਮਝੂਗਾ ਗੁਰੂ ਕੋਲ। ਭੂਲਾ ਮਨ ਸਮਝੈ ਗੁਰ ਸ਼ਬਦੀ, ਇਹ ਵੀ ਆਉਂਦਾ ਬਾਣੀ ਵਿੱਚ। ਭੁੱਲਿਆ ਹੋਇਆ ਮਨ ਗੁਰੂ ਦੇ ਸ਼ਬਦ ਵਿਚਾਰ ਦੁਆਰਾ ਗੁਰੂ ਨੇ ਇਹਨੂੰ ਸਭ ਕੁਝ ਯਾਦ ਕਰਾ ਦੇਣਾ। ਇਹ ਗੁਰੂ ਦੇ ਡੰਡੇ ਤੋਂ ਹੀ ਡਰਦਾ ਹੈ, ਗੁਰੂ ਦੇ ਗਿਆਨ ਤੋਂ ਹੀ ਡਰਦਾ, ਧਿਆਨ ਰੱਖਿਓ।
ਐਸਾ ਕੰਮ ਮੂਲੀ ਨਾ ਕੀਚੈ ਜਿਤ ਅੰਤ ਪਛਤਾਈਐ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੈ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ।
ਨਾਲੇ ਸਮਾਲੇ।
ਇਹ ਪਿਆਰ ਨਾਲ ਨਹੀਂ ਸਮਝਿਆ, ਚਲਾਕੀਆਂ ਕਰਨ ਲੱਗ ਪਿਆ। ਫੇਰ ਕੀ ਕਹਿ ਦਿੱਤਾ? ਇਹ ਮਨ ਚੰਚਲਾ, ਚਤਰਾਈ ਕਰਨ ਲੱਗ ਗਿਆ ਨਾ, ਸਮਝਿਆ ਨਹੀਂ ਗੁਰੂ ਦੇ ਪਿਆਰ ਨੂੰ ਤਾਂ ਸਮਝਿਆ ਨਹੀਂ। ਹੁਣ ਕਈ ਬੱਚੇ ਪਿਆਰ ਨਾਲ ਨਹੀਂ ਸਮਝਦੇ, ਚਲਾਕੀਆਂ ਕਰਨ ਲੱਗ ਜਾਂਦੇ। ਹੁਣ ਮਾਂ ਪਿਓ ਤੋਂ ਚਲਾਕੀ ਕਿਵੇਂ ਬੱਚਾ ਕਰ ਲੂ, ਹਨਾ? ਤੇ ਗੁਰੂ ਨਾਲ ਤਾਂ ਚਲਾਕੀ ਅਸੀਂ ਕਰ ਹੀ ਨਹੀਂ ਸਕਦੇ, ਕਿਉਂਕਿ ਉਹਦਾ ਘਟ ਘਟ ਕੇ ਅੰਤਰ ਕੀ ਜਾਣਤ।
ਜਾਣਤ।
ਕਰ ਲਾਂਗੇ ਚਲਾਕੀ? ਨਹੀਂ ਹੋ ਸਕਦੀ। ਹੁਣ ਇਹ ਚਲਾਕੀਆਂ ਕਰਨ ਲੱਗ ਪਿਆ, ਕਹਿੰਦੇ ਚੱਲ ਕੋਈ ਨਹੀਂ। ਫਿਰ ਇਹਨੂੰ ਕੀ ਕਹਤਾ? ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ।
ਪਾਇਆ।
ਚਤੁਰਾਈ ਨਾਲ ਭਾਵ ਚਤੁਰਾਈ ਨਾਲ ਚਤੁਰਭੁਜ ਪਾਈਐ। ਚਤੁਰਭੁਜ ਉਹ ਚਾਰੇ ਬਾਹਾਂ ਵਾਲਾ, ਚਾਰੇ ਪਾਸੇ ਆਪਣੀ ਪਾਵਰ ਰੱਖਣ ਵਾਲਾ। ਉਹ ਚਲਾਕੀਆਂ ਨਾਲ ਨਹੀਂ ਮਿਲਦਾ, ਚਲਾਕੀਆਂ ਨਾਲ ਨਹੀਂ ਉਹਦੇ ਨਾਲ ਸੰਬੰਧ ਬਣਦਾ, ਪ੍ਰੇਮ ਬਣਦਾ। ਕਿ ਬਣ ਜਾਂਦਾ? ਨਹੀਂ ਬਣਦਾ। ਕਿਸੇ ਨਾਲ ਆਪਾਂ ਦੁਨਿਆਵੀ ਤੌਰ ਤੇ ਦੇਖ ਲਓ, ਜਿਹੜਾ ਬੰਦਾ ਇੱਕ ਦੂਜੇ ਨਾਲ ਚਲਾਕੀ ਕਰੇ, ਪ੍ਰੇਮ ਨਹੀਂ ਬਣਦਾ ਹੁੰਦਾ ਉੱਥੇ। ਉੱਥੇ ਚਲਾਕੀ ਚੱਲ ਬਸ ਚਲਾਕੀਆਂ ਚਲਾਕੀਆਂ ਕਰੀ ਜਾਂਦੇ ਕੰਮ ਬਸ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ।
ਮੇਰਿਆ।
ਇੱਕ ਗੱਲ ਸੁਣ ਲੈ, ਕਿਨੇ ਨੇ ਅੱਜ ਤੱਕ ਚਲਾਕੀ ਨਾਲ ਮੈਨੂੰ ਪ੍ਰਾਪਤ ਨਹੀਂ ਕੀਤਾ, ਨਾ ਮੇਰੇ ਨਾਲ ਸੰਬੰਧ ਬਣਿਆ। ਤੂੰ ਸੁਣ ਮਨ ਮੇਰਿਆ, ਚਤੁਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਪਾਤਸ਼ਾਹ ਜੀ ਫਿਰ ਇਹ ਧਿਆਨ ਰੱਖੋ, ਸ਼ਬਦ ਸਾਰਾ ਅੱਗੇ ਵੀ ਹੈ, ਆਪਾਂ ਸਮੇਂ ਦੇ ਵਿੱਚ ਰਹਿ ਕੇ ਵਿਚਾਰ ਕਰਨੀ ਆ। ਹੁਣ ਚਲਾਕੀ ਕਰਦਾ ਜਦੋਂ ਫੇਰ ਅੱਗੇ ਹੋਰ ਵਿਗੜ ਗਿਆ। ਅਸੋ ਇੱਕ ਵਾਰੀ ਪਿਆਰ ਨਾਲ ਫੇਰ ਵੀ ਛਵਾਏ, ਇਹ ਮਨ ਰੂੜੇ ਰੰਗਲੇ ਹੈਂ, ਗੁਰ ਕਾ ਰੰਗ ਚੜਾਏ, ਸੱਚਾ ਰੰਗ ਚੜਾਏ, ਰੂੜੇ ਰੰਗਲੇ ਪਿਆਰੇ, ਇਹ ਤੂੰ ਸੁੰਦਰ ਬਹੁਤ ਹੈ। ਮਨ ਨੂੰ ਬਹੁਤ ਸਮਝਾਇਆ, ਕਹਿੰਦੇ ਤੂੰ ਸੁੰਦਰ ਹੈ, ਬਹੁਤ ਵਧੀਆ ਹੈ, ਸੁੰਦਰ ਹੈ, ਤੂੰ ਨਾ ਗੁਰੂ ਦਾ ਰੰਗ ਚੜਾ ਲੈ, ਪਿਆਰ ਦਾ ਰੰਗ, ਭਾਵ ਗੁਰੂ ਨਾਲ ਮਿੱਤਰਤਾ ਪਾ ਲੈ। ਜਦੋਂ ਗੁਰੂ ਨਾਲ ਮਿੱਤਰਤਾ ਪੈ ਗਈ, ਤੈਨੂੰ ਗੁਰੂ ਵਾਲਾ ਰੰਗ ਚੜ੍ਹ ਜੂਗਾ, ਪਿਆਰ ਬਣ ਜੂ ਤੇਰਾ ਗੁਰੂ ਨਾਲ। ਇਹ ਮਨ ਰੂੜੇ ਰੰਗਲੇ ਸੱਚਾ ਰੰਗ ਚੜਾਏ। ਫਿਰ ਜਦੋਂ ਇਹ ਸੱਚਾ ਰੰਗ ਚੜ੍ਹ ਗਿਆ ਨਾ, ਫਿਰ ਉਤਰਨ ਵਾਲਾ ਨਹੀਂ। ਇਹਨੂੰ ਲਾਲ ਰੰਗ ਕਿਹਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਇਹ ਨਾਮ ਦਾ ਰੰਗ, ਪਿਆਰ ਦਾ ਰੰਗ ਇਹ ਚੜਾ ਲੈ।
ਵਡਭਾਗਾ। ਦਾਗਾ।
ਨਹੀਂ, ਇਹਨੂੰ ਫੇਰ ਇਹ ਵੀ ਫਿੱਟ ਨਹੀਂ ਆਇਆ। ਫਿਰ ਚਲਾਕੀਆਂ ਕਰਨ ਲੱਗ ਗਿਆ। ਸਤਿਗੁਰ ਕਹਿੰਦੇ ਚਲਾਕੀਆਂ ਨਾਲ ਗੱਲ ਨਹੀਂ ਬਣਨੀ। ਜਦੋਂ ਫਿਰ ਬਾਹਲਾ ਵਿਗੜ ਗਿਆ, ਫਿਰ ਸਤਿਗੁਰ ਕੇ ਕਹਿੰਦੇ ਸੁਣ ਮਨ ਅੰਧੇ ਕੁੱਤੇ ਕੂੜਿਆਰ। ਉਹ ਗੱਲ ਸੁਣ ਮਨਾ, ਤੂੰ ਊਂ ਤਾਂ ਸਮਝਿਆ ਨਹੀਂ, ਪਿਆਰ ਨਾਲ ਤੂੰ ਨਹੀਂ ਸਮਝਿਆ, ਤੈਨੂੰ ਬਥੇਰਾ ਮੈਂ ਥਾਪੜਾ ਵੀ ਦਿੱਤਾ ਹਨਾ, ਕਿੰਨਾ ਤੈਨੂੰ ਤੇਰੀ ਸਿਫਤ ਕੀਤੀ, ਪਰ ਤੂੰ ਕੰਮ ਕਿਹੋ ਜਿਹਾ ਕਰਦਾ? ਖੋਤਿਆਂ ਵਾਲੇ, ਕੁੱਤਿਆਂ ਵਾਲੇ, ਮੂਰਖਾਂ ਵਾਲੇ, ਮੂਰਖਾਂ ਵਾਲੇ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੀਐ ਸਚਿਆਰ।
ਸਚਿਆਰ।
ਉਹ ਸੱਚ ਜਾਣ ਲੈਂਦਾ, ਤੇਰੇ ਬੋਲਣ ਤੋਂ ਪਹਿਲੇ ਉਹਨੂੰ ਜਾਣਦਾ ਵੀ ਤੂੰ ਜਿਹੜੇ ਚਲਾਕੀਆਂ ਜਿਹੀਆਂ ਕਰਦਾ ਨਾ, ਇਹ ਤਾਂ ਤੂੰ ਅੰਦਰੋਂ ਕਰਦਾ ਹੈ, ਪਰ ਘਟ ਘਟ ਕੇ ਅੰਤਰ ਜਾਣ ਵਾਲਾ ਪਰਮਾਤਮਾ ਉਹ ਸਭ ਕੁਝ ਜਾਣਦਾ ਹੈ। ਬਿਨ ਬੋਲਿਆ, ਉਹ ਬਿਨ ਬੋਲਿਆ ਸਭ ਕੁਛ ਜਾਣਦਾ।
ਜਾਣਦਾ।
ਕਿਸ ਆਗਿਆ ਕੀਚੈ ਅਰਦਾਸ, ਉਹ ਬਿਨਾਂ ਬੋਲਿਆ ਤੂੰ ਜਾਣਦਾ, ਕਿਉਂਕਿ ਸਾਡੇ ਅੰਦਰ ਫੁਰਨਾ ਬਣਨ ਦੀ ਦੇਰ ਹੈ, ਫੁਰਨਾ ਬਣ ਗਿਆ ਤੇ ਉਹਨੇ ਝੱਟ ਦੇਖ ਲੈਣਾ ਬਸ ਵੀ ਇਹਦੇ ਨਾਲ ਫੁਰਨਾ ਕੀ ਬਣ ਗਿਆ। ਫੁਰਨਾ ਤਾਂ ਅਜੇ ਪ੍ਰੈਕਟੀਕਲੀ ਤਾਂ ਹੋਇਆ ਨਹੀਂ ਨਾ, ਪਹਿਲਾਂ ਫੁਰਨਾ ਬਣਦਾ ਨਾ, ਇਹ ਫੁਰਨਾ ਚੰਗਾ ਬਣਦਾ ਜਾਂ ਮਾੜਾ ਬਣਦਾ? ਚੰਗਾ ਬਣਦਾ ਤਾਂ ਇਹਨੂੰ ਪੁੰਨ ਕਹਿ ਦਿੱਤਾ, ਮਾੜਾ ਬਣਦਾ ਤਾਂ ਇਹ ਪਾਪ ਹੁੰਦਾ। ਤਾਂਹੀਓ ਇੰਨੇ ਇੰਨੇ ਪਾਪ ਹੋ ਜਾਂਦੇ, ਆਪਾਂ ਕਹਿੰਦਾ ਵੀ ਕਿੰਨੇ ਪਾਪ ਕਰੇ ਨੇ ਬੰਦੇ ਨੇ, ਇੰਨੇ ਇੰਨੇ ਪਾਪ, ਕਰੋੜਾਂ ਪਾਪ ਬੰਦਾ ਕਰਦਾ। ਭਾਵ ਅੰਦਰ ਮਨ ਆ ਨਾ ਜਿਹੜਾ, ਇਹ ਮਾੜੇ ਫੁਰਨੇ ਬਣਾਈ ਜਾਂਦਾ, ਇਹ ਮਸ਼ੀਨ ਹੈ। ਮਨ ਆ ਨਾ, ਇਹ ਫੁਰਨਿਆਂ ਦੀ ਮਸ਼ੀਨ ਹੈ। ਜਿੰਨਾ ਇੱਕ ਗੱਲ ਧਿਆਨ ਰੱਖਿਓ, ਇਹ ਇੰਨੇ ਫੁਰਨੇ ਬਣਾਉਂਦਾ ਹੈ ਦਿਨ ਦੇ ਵਿੱਚ ਵੀ ਪਤਾ ਨਹੀਂ ਕਿੰਨੇ ਪਾਪ ਇਕੱਠੇ ਕਰ ਲੈਂਦਾ। ਹੁਣ ਜੇ ਤਾਂ ਹੋਵੇ ਇਹਦੇ ਉੱਤੇ ਗੁਰੂ ਦੀ ਮੱਤ, ਤਾਂ ਉਹ ਜਿਹੜੇ ਫੁਰਨੇ ਆ ਜਿਹਨਾਂ ਨੂੰ ਆਪਾਂ ਪਾਪ ਕਹਿੰਦੇ ਆ, ਉਹ ਕੱਟ ਦਿੰਦਾ ਗੁਰੂ ਤਾਂ। ਤੇ ਜੇ ਗੁਰੂ ਦੀ ਮੱਤ ਨਾ ਪੱਲੇ ਹੋਵੇ ਤਾਂ ਇਹ ਪ੍ਰੈਕਟੀਕਲੀ ਵੀ ਕਰ ਦਿੰਦਾ ਕੰਮ ਫਿਰ। ਜੇ ਅੰਦਰ ਸੋਚ ਲਿਆ ਮੈਂ ਚੋਰੀ ਕਰਨੀ ਹੈ, ਫੁਰਨਾ ਬਣ ਗਿਆ ਨਾ। ਤੇ ਜੇ ਤਾਂ ਗੁਰੂ ਦੀ ਮੱਤ ਹੋਵੇ, ਹੈ ਨਾ, ਗੁਰੂ ਨੇ ਹਟਾ ਦੇਣਾ, ਭਾਈ ਮਾੜਾ ਕੰਮ ਹੈ ਇਹ, ਹੈ ਨਾ। ਜਾਂ ਐ ਸਮਝ ਲਓ ਵੀ ਜੇ ਇਹਦੇ ਅੰਦਰ ਨਫ਼ਰਤ ਦੀ ਆਦੀ ਹੈ ਇਹ, ਤੇ ਅੰਦਰ ਪੈ ਗਿਆ, ਅੰਦਰ ਤਾਂ ਹਲੇ ਫੁਰਨੇ ਹੀ ਬਣਾਇਆ, ਤੇ ਕਿਤੇ ਬਾਹਰ ਆਉਣ ਤੋਂ ਪਹਿਲਾਂ ਗੁਰੂ ਦਾ ਸ਼ਬਦ ਪੜ੍ਹ ਲਿਆ, ਗੁਰੂ ਨੇ ਕੀ ਕਰਤਾ? ਸਤਿਗੁਰ ਕੀ ਪਤਾ ਕੀ ਕਹਿੰਦੇ ਨੇ ਬਾਣੀ ਵਿੱਚ? ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਕਹਿੰਦੇ ਜਿਸ ਅੰਦਰ ਪਰਾਈ ਤਾਤ ਹੁੰਦੀ ਹੈ, ਐਵੇਂ ਈਰਖਾ ਕਰੀ ਜਾਣਾ ਕਿਸੇ ਨਾਲ, ਉਸ ਬੰਦੇ ਦਾ ਕਦੇ ਭਲਾ ਨਹੀਂ ਹੁੰਦਾ। ਜੇ ਇੱਥੋਂ ਮੱਤ ਆ ਗਈ, ਗੁਰੂ ਦੇ ਮੋੜ ਦਿੱਤਾ ਨਾ, ਉਹ ਫੁਰਨਾ ਉੱਥੇ ਹੀ ਖਤਮ ਹੋ ਗਿਆ, ਉਹ ਫੁਰਨਾ ਖਤਮ ਹੋ ਗਿਆ। ਫੇਰ ਕੀ, ਉਹ ਪ੍ਰੈਕਟੀਕਲੀ ਨਹੀਂ ਹੋਣ ਦਿੱਤਾ ਨਾ, ਅੰਦਰੇ ਅੰਦਰ ਹੀ ਪਾਪ ਕੱਟ ਦਿੱਤਾ ਗੁਰੂ ਨੇ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਇੱਕ ਅੱਧੇ ਕਰਮ ਨਹੀਂ, ਪਤਾ ਨਹੀਂ ਕਿੰਨੇ ਪਾਪ ਨੇ ਜਿਹੜੇ ਗੁਰੂ ਦੇ ਸ਼ਬਦ ਦੁਆਰਾ ਕੱਟੇ ਜਾਂਦੇ। ਗੱਲ ਤਾਂ ਗੁਰੂ ਦੇ ਸ਼ਬਦ ਦੀ ਹੈ ਵੀ ਭੂਲਾ ਮਨ ਸਮਝੈ ਗੁਰ ਸ਼ਬਦੀ। ਹੁਣ ਕੀ ਸਮਝਾ ਦਿੱਤਾ ਇਹਨੂੰ। ਹੁਣ ਜਦੋਂ ਵਿਗੜ ਗਿਆ ਵੀ ਇਹ ਮਤਲਬ ਕੁੱਤਿਆਂ ਵਾਲੇ ਕੰਮ ਕਰਦਾ, ਅੰਧਾ ਹੈ, ਅੰਨਾ ਹੈ, ਅੰਨਾ ਕਹਿ ਦਿੱਤਾ, ਕੁੱਤਾ ਕਹਿ ਦਿੱਤਾ, ਫਿਰ ਇਹਨੂੰ ਖੋਤਾ ਵੀ ਕਹਿ ਦਿੱਤਾ। ਮਨ ਖੁੱਟਹਰ ਤੇਰਾ ਨਹੀਂ ਵਸਾਸ। ਖੁੱਟਹਰ ਕਹਿੰਦੇ ਨੇ ਖੋਤੇ ਨੂੰ, ਗਧੇ ਨੂੰ। ਘੋੜਾ ਅੱਡ ਹੁੰਦਾ, ਧਿਆਨ ਰੱਖਿਓ। ਆਪਾਂ ਕਈ ਵਾਰ ਕਹਿੰਦੇ ਹਾਂ ਵੀ ਗਧੇ ਤੇ ਘੋੜੇ ਦਾ ਇੱਕੋ ਮੁੱਲ ਨਹੀਂ, ਹਾਂ ਠੀਕ ਹੈ, ਉਹ ਅਲੱਗ ਹੈ। ਘੋੜੇ ਤਾਂ ਗੁਰੂ ਸਾਹਿਬ ਨੇ ਕਿੰਨੇ ਵਧੀਆ ਵਧੀਆ ਰੱਖੇ, ਅੱਜ ਵੀ ਲੋਕਾਂ ਕੋਲ ਕਿੰਨੇ ਵਧੀਆ ਘੋੜੇ ਆ, ਸਮਝਦਾਰ ਨੇ, ਘੋੜੀਆਂ ਵਧੀਆ ਸਮਝਦਾਰ ਨੇ। ਪਰ ਇਹ ਗਧਾ ਹੈ ਨਾ ਜਿਹੜਾ ਖੋਤਾ ਹੈ, ਇਹ ਕਿਹਾ ਮਨ ਨੂੰ ਵੀ ਤੂੰ ਖੋਤਾ ਹੈ। ਉਹ ਕੀ ਕਰਦਾ ਹੁੰਦਾ? ਟੀਟਨੇ ਮਾਰਦਾ। ਟੀਟਨੇ ਕਿਹੜੇ ਲੱਤਾਂ ਰਾਹੀਂ ਮਾਰਦਾ? ਪਿਛਲਿਆਂ ਰਾਹੀਂ। ਤੇ ਫਿਰ ਘੁਮਿਆਰ ਵੀਰ ਕੀ ਕਰਦਾ ਫਿਰ? ਦੋਹਾਂ ਨੂੰ ਬੰਨ ਦਿੰਦਾ ਪਿਛਲਿਆਂ ਨੂੰ। ਪਛਾੜੀ ਕਹਿ ਦਿੰਦੇ ਆ ਜਿਹਨੂੰ, ਪਛਾੜੀ ਪੈ ਦਿੰਦੀ। ਜਦੋਂ ਪਛਾੜੀ ਪੈ ਗਈ, ਪਛਾੜੀ ਉਦੋਂ ਪਾਉਂਦਾ ਹੈ ਜਦੋਂ ਇਹਦੇ ਉੱਤੋਂ ਭਾਰ ਲਾਹ ਦਿੰਦਾ। ਤੇ ਪਛਾੜੀ ਖੋਲਦਾ ਕਦੋਂ? ਜਦੋਂ ਇਹਦੇ ਭਾਰ ਲੱਦ ਦਿੰਦਾ। ਪਤਾ ਇਹਨੂੰ ਵੀ ਕਿਤੇ ਭਾਰ ਲੱਦਦੇ ਲੱਦਦੇ ਨਾ ਭੱਜ ਜਾਵੇ, ਕਿਤੇ ਟੀਟਣਾ ਮਾਰ ਕੇ ਭਾਰ ਲੱਦਦਾ ਲੱਦਦੇ ਕਿਤੇ ਭੱਜ ਨਾ ਜਾਵੇ। ਉਹ ਵੀਰ ਇਸ ਤਰ੍ਹਾਂ ਕਰਦਾ ਹੈ। ਤਾਈਓ ਸਤਿਗੁਰਾਂ ਨੇ ਕਿਹਾ, ਮਨ ਖੁੱਟ ਹਰ ਤੇਰਾ ਨਹੀਂ ਵਸਾਸ, ਤੂੰ ਮਹਾ ਉਦਮਾਦਾ, ਤੂੰ ਮਸਤਿਆ ਹੋਇਆ, ਥੋੜਾ ਨਹੀਂ ਬਹੁਤਾ, ਮਹਾ ਬਹੁਤ ਮਸਤਿਆ ਹੋਇਆ। ਖਰ ਕਾ ਪੈਖਰ ਤਉ ਛੁੱਟੈ। ਖਰ ਕਹਿੰਦੇ ਨੇ ਪੈਰਾਂ ਨੂੰ, ਹਨਾ, ਪੈਂਖਰ ਉਹ ਪਛਾੜੀ, ਇੱਕ ਰੱਸਾ ਹੀ ਹੁੰਦਾ ਹੈ, ਐਂ ਕਰਕੇ ਬਲਜਾ ਕਰਕੇ ਪਾ ਦਿੰਦਾ, ਮੁੜ ਕੇ ਫਿਰ ਹਿਲਦਾ ਨਹੀਂ ਉੱਥੇ, ਉਹ ਕਿੱਲੇ ਨਾਲ ਬੰਨ੍ਹ ਦਿੰਦਾ, ਬਸ ਨਾਲੇ ਖਾਈ ਜਾਂਦਾ ਨਾਲੇ ਖੜਾ, ਬਸ ਆਪਦਾ ਕੰਮ ਕਰੀ ਜਾਂਦਾ। ਫੇਰ ਕਿਦੋਂ ਜਦੋਂ ਲਿਜਾਣਾ ਹੁੰਦਾ ਇਹਦੇ ਉੱਤੇ ਭਾਰ ਲੱਦ ਦਿੰਦਾ, ਫੇਰ ਖੋਲ੍ਹਦਾ, ਕਹਿੰਦਾ ਚੱਲ। ਉਹ ਜਦੋਂ ਭਾਰ ਲੱਦਿਆ ਹੁੰਦਾ ਫੇਰ ਟੀਟਾਂ ਨਾਲ ਹੀ ਮਾਰਦਾ। ਇਹ ਟੀਟਣੇ ਕਹਿੰਦੇ ਨਾ, ਆਪਾਂ ਪੰਜਾਬੀ ਬੋਲੀ ਬੋਲਣੀ ਆ ਆਪਾਂ ਤਾਂ। ਖਰ ਕਾ ਪੈਖਰ ਤਉ ਸੁੱਟੈ ਜਿਉ ਉੱਪਰ ਲਾਦਾ, ਜਦੋਂ ਲੱਦਿਆ ਜਾਂਦਾ ਹੈ ਨਾ, ਫਿਰ ਇਹੀ ਮਨ ਦੀ ਆਦਤ ਹੈ। ਇਹਦੇ ਗੁਰੂ ਦੇ ਗਿਆਨ ਦਾ ਡੰਡਾ ਹੋਵੇ ਫਿਰ ਇਹ ਛੜਾ ਨਹੀਂ ਮਾਰਦਾ, ਫਿਰ ਜਿੱਧਰ ਗੁਰੂ ਲੈ ਜਾਂਦਾ ਉੱਧਰ ਜਾਂਦਾ, ਫਿਰ ਉੱਧਰ। ਤਾਈਓ ਸਤਿਗੁਰਾਂ ਨੇ ਫਿਰ ਇਹਨੂੰ ਕੁੰਚਰ ਕਹਿ ਦਿੱਤਾ। ਮਨ ਕੁੰਚਰ ਪੀਲਕ ਗੁਰੂ, ਗਿਆਨ ਕੁੰਡਾ ਜਾਂ ਖਿੱਚੈ ਤੈ ਜਾਹੇ, ਨਾਨਕ ਕੁੰਡੀ ਹਸਤੇ ਬਾਹਰਾ ਫਿਰ ਫਿਰ ਉਜੜ, ਹਸਤੀ ਕੁੰਡੈ ਵਾਰਾ ਫਿਰ ਫਿਰ ਉਜੜ ਪਾਈ। ਹੁਣ ਹਾਥੀ ਦਾ ਵੀ ਇਹੀ ਕੰਮ ਹੈ। ਹਾਥੀ ਦੀ ਤਾਂ ਜਾਨ ਹੀ ਬਾਹਲੀ ਹੁੰਦੀ ਹੈ, ਪਾਵਰ ਹੀ ਬਾਹਲੀ ਹੁੰਦੀ ਹੈ, ਉਹ ਤਾਂ ਜੇ ਨਾ ਮਸਤਿਆ ਹੋਵੇ ਤਾਂ ਵੀ ਓਨਾ ਨੁਕਸਾਨ ਕਰ ਜਾਂਦਾ ਹੈ। ਜਦੋਂ ਮਸਤ ਜਾਵੇ ਤੇ ਫਿਰ ਤਾਂ ਤੁਸੀਂ ਦੇਖੋ, ਤੁਸੀਂ ਟੀਵੀ ਤੇ ਦੇਖ ਲਿਆ ਕਰੋ ਡਿਸਕਵਰੀ, ਕਿੰਨਾ ਕਿੰਨਾ ਨੁਕਸਾਨ ਕਰਦਾ। ਇਹ ਮਨ ਵੀ ਇਹੀ ਹੈ, ਜਦੋਂ ਇਹ ਮਸਤ ਜਾਵੇ ਨਾ, ਮਹਾ ਉਦਮਾਦਾ ਬਣ ਜਾਵੇ, ਤੇ ਫਿਰ ਨੁਕਸਾਨ ਬਹੁਤ ਕਰਦਾ ਬੰਦੇ ਨੂੰ। ਤੇ ਜੇ ਕਿਤੇ ਦੋਸਤ ਬਣ ਜਾਵੇ ਤੇ ਫਿਰ ਤੁਹਾਡਾ ਕੰਮ ਵੀ ਬਹੁਤ ਸਵਾਰਦਾ। ਕੰਮ ਇਸੇ ਤਾਈਂ ਹੈ, ਮੰਮਾ ਮਨ ਸੋ ਕਾਜ ਹੈ ਮਨ ਸਾਧੇ ਸਿੱਧ ਹੋਏ। ਇਹ ਸਿੱਧੀ ਹੈ ਜਿਹੜੀ ਪ੍ਰਾਪਤੀ ਹੈ ਨਾ, ਇਹ ਤਾਂ ਹੀ ਹੋ ਸਕਦੀ ਹੈ ਜੇ ਪਹਿਲਾਂ ਮਨ ਨੂੰ ਸਾਧਨਾ ਪੈਣਾ, ਮਨ ਨੂੰ ਵੱਸ ਵਿੱਚ ਕਰਨਾ ਪੈਣਾ। ਮਨ ਸਾਧਨ ਦਾ ਭਾਵ ਵੱਸ ਵਿੱਚ ਕਰਨਾ।
ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸੋ ਕਹੈ ਕਬੀਰਾ। ਕਬੀਰ ਸਾਹਿਬ ਕਹਿੰਦੇ ਇਹ ਮਨ ਮਨ ਨਾਲ ਹੀ ਗੱਲਾਂ ਕਰਦਾ। ਮਨ ਸਾ ਮਿਲਿਆ ਨਾ ਕੋਈ। ਇਹ ਇਹਦੇ ਤਾਂ ਹੀ ਕੰਮ ਹੈ। ਜੇ ਸੰਸਾਰ 'ਚ ਕੰਮ ਕਰਨਾ ਤਾਂ ਵੀ ਮਨ ਨੇ ਕਰਨੇ ਹੈ, ਜੇ ਅਸੀਂ ਨਿਰੰਕਾਰ ਵਾਲੇ ਪਾਸੇ ਕਰਨਾ ਤਾਂ ਵੀ ਮਨ ਨੇ ਕਰਨਾ ਕੰਮ। ਇਹਨੂੰ ਕਿਸੇ ਪਾਸੇ ਅਸੀਂ ਭੇਜ ਨਹੀਂ ਸਕਦੇ, ਇਹਨੂੰ ਤਾਂ ਸੁਧਾਰਨਾ ਪੈਣਾ ਬਸ। ਆਪਾਂ ਕਹਿੰਦੇ ਮਨ ਖਤਮ, ਖਤਮ ਖੁਤਮ ਨਹੀਂ, ਕੰਮ ਤਾਂ ਇਸੇ ਨੇ ਕਰਨੇ ਸਾਰੇ, ਪਰ ਇਹਨੂੰ ਸੁਧਾਰ ਲਈਏ, ਇਹਨੂੰ ਗੁਰੂ ਦੇ ਲੜ ਲਾ ਦਈਏ, ਇਹਨੂੰ ਗੁਰੂ ਦੀ ਮੱਤ ਦੇ ਦਈਏ। ਜਦੋਂ ਗੁਰੂ ਦੀ ਮੱਤ ਇਹਦੇ ਤੋਂ ਆ ਗਈ ਇਹਨੂੰ, ਤੇ ਫਿਰ ਇਹਨੇ ਚੰਗੇ ਪਾਸੇ ਲੱਗ ਜਾਣਾ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸੋ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਈ। ਇਹ ਮਨ ਸ਼ਕਤੀ, ਇਹ ਮਨ ਸੀਓ, ਸ਼ਕਤੀ ਮਾਇਆ, ਸੀਓ ਪਰਮਾਤਮਾ। ਜਦੋਂ ਇਹ ਮਾਇਆ ਵਾਲੇ ਪਾਸੇ ਚਲਾ ਜਾਂਦਾ ਹੈ ਤੇ ਫਿਰ ਇਹਦੇ ਵਿੱਚ ਪਾਵਰ ਬਹੁਤ ਆ ਜਾਂਦੀ ਹੈ, ਮਾਇਆ ਹੀ ਮਾਇਆ। ਫਿਰ ਕਿੰਨੀ ਪਾਵਰ ਆ ਜਾਂਦੀ, ਫਿਰ ਹੰਕਾਰ 'ਚ ਆ ਜਾਂਦਾ। ਜਦੋਂ ਫਿਰ ਇਹ ਰੱਬ ਨਾਲ ਜੁੜ ਜਾਂਦਾ, ਫਿਰ ਗੱਲ ਧਿਆਨ ਰੱਖੋ, ਫਿਰ ਉੱਤੇ ਵੀ ਲੈ ਜਾਂਦਾ ਬੰਦੇ ਨੂੰ, ਬਹੁਤ ਵੱਡੀ ਪਦਵੀ ਤੇ ਲੈ ਜਾਂਦਾ। ਕਿੱਥੋਂ? ਨਰਕ ਚੋਂ ਕੱਢ ਲੈਂਦਾ। ਫਿਰ ਇਹੋ ਜਿਹੀ ਗੱਲ ਨਹੀਂ, ਕੰਮ ਸਾਰਾ ਮਨ ਤੇ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਧਿਆਨ ਰੱਖਿਓ, ਇਹ ਸਰੀਰ ਨੂੰ ਵੀ ਵੱਸ ਵਿੱਚ ਕਰ ਲੈਂਦਾ। ਆਹ ਕਬਜ਼ਾ ਸਾਡੇ ਸਰੀਰ ਤੇ ਨਾ ਇਸੇ ਦੀ ਹੈ, ਧਿਆਨ ਰੱਖਿਓ। ਅਸੀਂ ਕਹਿੰਦੇ ਹਾਂ ਨਾ ਗੁਰੂ ਦਾ ਕਬਜ਼ਾ, ਗੁਰੂ ਦਾ ਕਬਜ਼ਾ ਤਾਂ ਹਰੇਕ ਤੇ ਨਹੀਂ ਹੈ। ਹਰੇਕ ਬੰਦਾ ਮਨ ਮਰਜ਼ੀਆਂ ਕਰਦਾ ਹੈ। ਉਹ ਜਿੱਥੇ ਮਨ ਮਰਜ਼ੀਆਂ ਹੁੰਦੀਆਂ ਉੱਥੇ ਮਨ ਦਾ ਰਾਜ ਹੁੰਦਾ ਹੈ। ਜਿੱਥੇ ਮਨ ਮਰਜ਼ੀਆਂ ਨਹੀਂ ਹੁੰਦੇ, ਗੁਰੂ ਵਾਂਗਰ ਚੱਲਿਆ ਜਾਂਦਾ ਹੈ, ਉੱਥੇ ਗੁਰੂ ਦਾ ਰਾਜ ਹੁੰਦਾ ਹੈ, ਉੱਥੇ ਗੁਰੂ ਵਸਿਆ ਹੁੰਦਾ ਹੈ, ਉੱਥੇ ਗੁਰੂ ਦਾ ਰਾਜ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ।
ਜੀਓ।
ਇਹ ਮਨ ਲੈ ਜੋ ਉਨਮਨ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੈ। ਜੇ ਕਿਤੇ ਬੱਸ ਵਿੱਚ ਆ ਜੇ ਨਾ ਇਹ, ਹਨਾ, ਤੇ ਗੁਰੂ ਨਾਲ ਜੁੜ ਜਾਵੇ, ਫਿਰ ਤਿੰਨਾਂ ਲੋਕਾਂ ਦੀ ਇਹਨੂੰ ਸੋਝੀ ਵੀ ਹੋ ਜਾਂਦੀ ਹੈ। ਆਹ ਹੈ ਗੱਲ ਸਾਰੀ ਮਨ ਦੀ ਹੈ ਭਾਈ। ਤੇ ਇਹ ਮਨ ਹੈ, ਸਤਿਗੁਰ ਤਾਈਓ ਕਿਹਾ, ਯਤਨ ਬਹੁਤ ਮੈਂ ਕਰ ਲਿਓ, ਮਿਟਿਓ ਨਾ ਮਨ ਕੋ ਮਾਨ, ਮਾਨ ਹੰਕਾਰ, ਮਨ ਦਾ ਮਾਨ।
ਤਰਾਸ। ਮਾਨ,
ਪਰ ਕਿਉਂ ਨਹੀਂ ਮਿਟਿਆ? ਦੁਰਮਤ ਸਿਉ ਨਾਨਕ ਫਦਿਓ ਰਾਖ ਲਿਓ ਸਤਿਗੁਰੂ ਜੀ, ਇਹ ਦੁਰਮਤ ਦੇ ਵੱਸ ਪੈ ਗਿਆ।
ਭਗਵਾਨ।
ਹੁਣ ਦੁਰਮਤ ਨੂੰ ਖਤਮ ਕਰੀਏ ਅਸੀਂ, ਗੁਰੂ ਦੀ ਮੱਤ ਲੈ ਲਈਏ, ਤੇ ਫੇਰ ਤਾਂ ਇਹ ਰਾਹ ਚੰਗੇ ਚੱਲ ਪੂਗਾ, ਫੇਰ ਤਾਂ ਇਹਦਾ ਮਾਨ ਖਤਮ ਹੋ ਸਕਦਾ ਹੈ। ਨਹੀਂ ਤਾਂ ਫਿਰ ਇਹ ਸੂਖਮ ਬਹੁਤ ਹੈ ਹਉਮੈ ਜਿਹੜੇ ਮਾਣ ਹੈ, ਕਿਉਂਕਿ ਇਹ ਮਾਣ ਨੇ ਬਹੁਤ ਵੱਡੇ ਵੱਡੇ ਰਾਜਿਆਂ ਨੂੰ, ਦੇਵਤਿਆਂ ਨੂੰ ਨਹੀਂ ਛੱਡਿਆ। ਮਾਨ ਮੁਨੀ ਮੁਨ ਵਰ ਗਲੇ, ਮਾਨ ਸਭੈ ਕੋ ਖਾਈ। ਮਾਨ ਮੁਨੀ, ਮੁਨੀ ਰਿਸ਼ੀ ਮੁਨੀ ਜਿਹੜੇ ਕਹਿੰਦੇ ਆ ਵੀ ਅਸੀਂ ਬਹੁਤ ਵੱਡੇ ਵੱਡੇ ਹੈਗੇ, ਉਹਨਾਂ ਦੇ ਧਿਆਨ ਰੱਖੋ, ਜਿਨ੍ਹਾਂ ਨੇ ਧਾਰਮਿਕ ਗ੍ਰੰਥ ਲਿਖ ਦਿੱਤੇ, ਦੇਵਤਿਆਂ ਵਰਗੇ, ਇੰਦਰ ਦੇਵਤੇ ਵਰਗੇ ਕਿੰਨੇ ਦੇਵਤੇ ਹੋ ਗਏ ਹੋਰ, ਹਨਾ, ਕਿੰਨੇ ਵੀ, ਕਿਸੇ ਨੂੰ ਨਹੀਂ ਇਹਨੇ ਛੱਡਿਆ।
ਮਨ। ਇਸ ਕਰਕੇ ਜੇ ਇਹ ਤਾਂਹੀਓ ਸਤਿਗੁਰ ਕਹਿੰਦੇ ਇਹ ਜਿਹੜਾ ਮਨ ਆ ਨਾ, ਇਹ ਦੁਰਮਤ ਕਰਕੇ ਹੈ, ਭੈੜੀ ਮੱਤ ਕਰਕੇ ਹੈ। ਭਾਈ ਭੈੜੀ ਮੱਤ ਖਤਮ ਕਰੀਏ, ਭੈੜੀ ਮੱਤ ਤਾਂ ਦੂਰ ਹੋਵੇਗੀ ਜੇ ਗੁਰੂ ਦੀ ਮੱਤ ਆਵੇਗੀ। ਤਾਂਹੀਓ ਸਤਿਗੁਰਾਂ ਨੇ ਕਿਹਾ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ।
ਇਆਨੇ ਸਿਆਣੇ।
ਭਾਈ ਗੁਰਮਤ ਦੇ ਧਾਰਨੀ ਬਣੀਏ, ਗੁਰਮਤ ਭਾਵ ਗੁਰੂ ਦੀ ਮੱਤ ਨੇ ਹੀ ਮਨ ਨੂੰ ਸਿੱਧੇ ਪਾਸੇ ਲਾਉਣਾ ਤੇ ਇਹਦਾ ਹੰਕਾਰ ਦੂਰ ਕਰ ਦੇਣਾ। ਸੋ ਆਓ ਇੱਥੇ ਹੀ ਵਿਚਾਰ ਹੈ ਜਿਹੜੀ ਇਹ ਖਤਮ ਹੈ ਸਮੇਂ ਅਨੁਸਾਰ। ਬਾਕੀ ਵਿਚਾਰ ਬਹੁਤ ਹੈ, ਇਹੋ ਜਿਹੀ ਗੱਲ ਨਹੀਂ, ਅੱਗੇ ਬਹੁਤ ਲੰਮੀ ਵਿਚਾਰ ਹੋ ਸਕਦੀ ਹੈ, ਪਰ ਸਮੇਂ ਦੀ ਇਜਾਜ਼ਤ ਨਹੀਂ ਹੈ। ਬਹੁਤ ਬਹੁਤ ਆਪ ਸੰਗਤਾਂ ਦਾ ਧੰਨਵਾਦ। ਪਰ ਇੱਥੇ ਇੱਕ ਬੇਨਤੀ ਜ਼ਰੂਰ ਕਰਨੀ ਹੈ ਅਸੀਂ, ਦੁਰਮਤ ਸਿਉ ਨਾਨਕ ਫਤਿਓ। ਨਾਨਕ ਗੁਰੂ ਪਾਤਸ਼ਾਹ ਜੀ ਆਪਣੇ ਆਪ ਨੂੰ ਕਹਿੰਦੇ ਮੈਂ ਫਸਿਆ ਹੋਇਆ, ਰਾਖ ਲਿਓ ਭਗਵਾਨ। ਹੁਣ ਪਰ ਰੱਬ ਦੇ ਅੱਗੇ ਬੇਨਤੀ ਕਰੀਏ, ਸਤਿਗੁਰੂ ਜੀ ਤੁਸੀਂ ਹੀ ਕੁਝ ਕਰ ਸਕਦੇ ਹੋ, ਮੈਂ ਤਾਂ ਬਹੁਤ ਯਤਨ ਕਰਕੇ ਦੇਖ ਲਏ ਯਤਨ, ਹੁਣ ਮੇਰੇ ਕੋਲੇ ਇਹੋ ਜਿਹੀ ਪਾਵਰ ਨਹੀਂ ਕੋਈ ਮੈਂ ਹੋਰ ਯਤਨ, ਹੁਣ ਤੁਸੀਂ ਕਿਰਪਾ ਕਰੋ। ਅਸੀਂ ਵੀ ਗੁਰੂ ਅੱਗੇ ਬੇਨਤੀ ਕਰਨੀ ਹੈ, ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਅਸੀਂ ਤਾਂ ਬਥੇਰੇ ਨੂੰ ਸਮਝਾ ਸਮਝਾ ਕੇ ਥੱਕ ਗਏ, ਇਹ ਸਮਝਣ ਵਾਲਾ ਨਹੀਂ, ਇਹਨੂੰ ਤੁਸੀਂ ਕਿਤੇ ਸਮਝਾਓ। ਐਂ ਹੁੰਦਾ ਨਾ ਜਦੋਂ ਬੰਦਾ ਆਪਾਂ ਕਹਿੰਦਾ ਸਾਡਾ ਬੱਚਾ ਵਿਗੜ ਜਾਵੇ, ਮਾਂ ਪਿਓ ਸਾਡੇ ਕਹਿੰਦੇ ਹੱਥ ਖੜੇ ਕਰ ਦਿੰਦੇ ਵੀ ਸਾਡੇ ਤੋਂ ਕੰਮ ਤੋਂ ਬਾਹਰ ਹੈ, ਇਹਨੂੰ ਕੋਈ ਕਿਸੇ ਚੰਗੇ ਬੰਦੇ ਕੋਲ ਜਾਂਦਾ, ਬਾਬਾ ਜੀ ਫਿਰ ਤੁਸੀਂ ਸਮਝਾਓ, ਹਨਾ। ਚੰਗਾ ਆਪਾਂ ਕਹਿੰਦੇ ਵੀ ਤੁਸੀਂ ਸਮਝਾਓ, ਸਾਡੇ ਆਖੇ ਨਹੀਂ ਲੱਗਦਾ। ਇਸੇ ਤਰ੍ਹਾਂ ਅਸੀਂ ਬੇਨਤੀ ਕਰਨੇ, ਸਤਿਗੁਰੂ ਜੀ ਸਾਡੇ ਆਖੇ ਤਾਂ ਹੁਣ ਲੱਗਦਾ ਨਹੀਂ, ਅਸੀਂ ਤਾਂ ਬਥੇਰੀਆਂ ਕੋਸ਼ਿਸ਼ਾਂ ਕਰ ਲਈਆਂ, ਬਥੇਰੀ ਨੂੰ ਚੰਗੀ ਸਿੱਖਿਆ ਦੇ ਕੇ ਦੇਖ ਲਈ, ਬਥੇਰਾ ਵਧੀਆ ਖਵਾ ਕੇ ਦੇਖ ਲਿਆ, ਸਮਝਾ ਕੇ ਦੇਖ ਲਿਆ, ਇਹਨੂੰ ਕੀ ਕੁਝ ਨਹੀਂ ਕਰਕੇ ਦੇਖ ਲਿਆ, ਇਹਨੂੰ ਪਿਆਰ ਨਾਲ ਸਮਝਾ ਕੇ ਦੇਖ ਲਿਆ, ਇਹਨੂੰ ਝਿੜਕ ਕੇ ਵੀ ਦੇਖ ਲਿਆ, ਪਰ ਇਹ ਵੱਸ 'ਚ ਨਹੀਂ ਆਇਆ, ਤੁਸੀਂ ਕਿਰਪਾ ਕਰੋ। ਬਸ ਫਿਰ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ, ਫਿਰ ਇਹਨੇ ਬਸ ਵਿੱਚ ਆ ਜਾਣਾ ਤੇ ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਜਿਨ੍ਹਾਂ ਨੇ ਇਹ ਰਿਕਾਰਡਿੰਗ ਦਾ ਕੰਮ ਸ਼ੁਰੂ ਕੀਤਾ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ, ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣਾ। ਤੇ ਫਿਰ ਅਸੀਂ ਸਾਰੀ ਸੰਗਤ ਸਮੇਂ ਸਿਰ ਪਹੁੰਚ ਕੇ ਭਾਈ ਆਪਾਂ ਹੁਣ ਇਹ ਜਿਹੜੀ ਵਿਚਾਰ ਚੱਲਦੀ ਪਈ ਹੈ ਇਹਦਾ ਲਾਭ ਉਠਾਇਆ ਕਰੀਏ। ਇਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸੰਬੰਧਿਤ ਇਹ ਵਿਚਾਰਾਂ ਚੱਲਦੀਆਂ ਪਈਆਂ ਨੇ। ਆਓ ਉਹਨਾਂ ਦੀਆਂ ਖੁਸ਼ੀਆਂ ਲਈਏ ਤੇ ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ। ਸਮੇਂ ਸਿਰ ਪਹੁੰਚਿਆ ਕਰੀਏ।